ਵੀ ਕੱਢਣਗੇ ਕਿਹੜੇ ਨੰਬਰ ਤੇ ਕਿਹੜਾ ਆਉਂਦਾ। ਦੇਖੋ ਬੱਚਾ ਵੀ। ਇੱਧਰੋਂ ਵੀ ਜੱਜਮੈਂਟ ਹੋ ਰਹੀ ਹੈ ਬੱਚੇ ਦੇ ਵਿੱਚੋਂ। ਕੁਆਲਿਟੀ ਚੈੱਕ ਕਰੋ ਵੀ ਬੱਚੇ ਦੀ। ਫਿਰ ਇਹਨਾਂ ਵਿੱਚੋਂ ਵੀ ਚੁਣੇ ਜਾਣਗੇ ਕਿਹੜੇ ਚੰਗੇ ਆ, ਕਿਹੜੇ ਪਹਿਲੇ ਨੰਬਰ ਤੇ ਆਉਣਗੇ, ਕਿਹੜੇ ਦੂਜੇ ਤੇ ਵੀ ਪਤਾ ਲੱਗੂਗਾ। ਇਧਰ ਜਿਹੜੇ ਪੁਆਇੰਟ ਨੋਟ ਹੋਈ ਜਾਂਦੇ ਆ।
ਆਓ ਵੀ ਸਮੁੰਦਰ ਗਰੁੱਪ ਦਾ ਕਹਿੰਦੇ ਦਿਲਬਾਗ ਬੱਕਰਾ ਹੈ, ਖੀਰਾ ਬੱਕਰਾ।
ਦਿਲਬਾਗ ਆ ਵੀ ਇਹਦਾ ਨਾਂ।
ਦਿਲਬਾਗ ਬੜਾ ਪਿਆਰਾ ਨਾਮ ਹੈ ਤੇ ਰਾਜਪ੍ਰੀਤ ਸਾਡਾ ਬਾਈ ਹੈ, ਇੰਗਲੈਂਡ ਤੋਂ ਲਾਈਵ ਆਨੰਦ ਮਾਣ ਰਿਹਾ ਹੈ ਤੇ ਵੱਡੀ ਚਰਚਾ ਕਹਿੰਦੇ ਰਾਜਪ੍ਰੀਤ ਜੈਤੋ ਵਾਲੇ ਸਾਡੇ ਭਰਾ ਦੀ।
ਇਸ ਤੋਂ ਬਾਅਦ ਆ ਗਏ ਦੂਜੇ ਨੰਬਰ ਤੇ ਬੱਕਰਾ।
ਤੇ ਸਮੁੰਦਰ ਗਰੁੱਪ ਦੀ ਬਹੁਤ ਵੱਡੀ ਚਰਚਾ ਹੈ। ਦਿਲਬਾਗ ਸਮੁੰਦਰ ਗਰੁੱਪ ਦਾ ਕਹਿੰਦੇ ਬੱਕਰਾ।
ਕੱਲੀ ਕੱਲੀ ਚੀਜ਼ ਹੈ ਜਿਹੜੀ ਨੋਟ ਕੀਤੀ ਜਾਂਦੀ ਹੈ ਬੱਕਰੇ ਦੀ।
ਬਰਬਰੀ ਨਸਲ, ਖੀਰਾ ਬੱਕਰਾ।
ਚੈੱਕ ਕਰ ਲਓ ਵੀ।
ਤੇ ਸਾਡੇ ਸਾਰੇ ਸਾਥੀ ਅੱਜ ਸਮੁੰਦਰ ਗਰੁੱਪ ਵਾਲੇ ਆਏ ਹੋਏ ਆ। ਸਾਰੇ ਸਾਥੀਆਂ ਦਾ ਧੰਨਵਾਦ ਹੈ। ਸਾਡੇ ਭਰਾ ਨੇ ਔਰ ਬਹੁਤ ਵੱਡਾ ਯੋਗਦਾਨ ਹੈ ਸਾਡੇ ਵੀਰਾਂ ਦਾ ਵੀ, ਤਹਿ ਦਿਲੋਂ ਧੰਨਵਾਦ ਹੈ। ਅੱਗੇ ਆਪਾਂ ਦੇਖਦੇ ਹਾਂ ਵੀ
ਬੱਕਰਿਆਂ ਦੀ ਵੀ ਕੱਲੀ ਕੱਲੀ ਚੀਜ਼ ਜਿਹੜੀ ਨੋਟ ਕੀਤੀ ਜਾਂਦੀ ਹੈ। ਟੈਸਟੀਕਲ ਵਗੈਰਾ ਸਾਰਾ ਕੁਝ ਚੈੱਕ ਕੀਤਾ ਜਾਂਦਾ ਵੀ। ਤੇ ਲਾਈਵ ਜਿਹੜਾ ਮੇਲਾ ਤੁਸੀਂ ਦੇਖ ਸਕਦੇ ਹੋ ਵੀ, ਰਿੰਗ ਦੇ ਵਿੱਚ ਸਾਰੇ ਜਾਨਵਰ ਖੜੇ ਆ ਤੇ ਕੱਲੇ ਕੱਲੇ ਦਾ ਜਿਹੜਾ ਵੀ ਚੈੱਕ ਕੀਤੇ ਜਾਂਦੇ ਪੁਆਇੰਟ। ਇਸ ਤੋਂ ਬਾਅਦ ਆ ਕੇ ਵੀ ਅੱਗੇ ਆ ਬੱਕਰਾ।
ਮੱਲਣ ਪਿੰਡ ਤੋਂ ਜਾਰਡਨ ਬੱਕਰਾ, ਨਾਂ ਰੱਖਿਆ ਹੋਇਆ ਜਾਰਡਨ।
ਜੱਜਮੈਂਟ ਹੋਈ ਜਾਂਦੀ ਵੀ ਬੱਕਰਿਆਂ ਦੀ। ਸਾਰੇ ਪੁਆਇੰਟ ਆ ਜਿਹੜੇ ਨੋਟ ਕੀਤੇ ਜਾਂਦੇ ਆ, ਦੇਖੋ ਵੀ।
ਪਤਾ ਨਹੀਂ ਉਹਨਾਂ ਨੇ ਮੁੰਡਿਆਂ ਨੂੰ ਦੂਜੇ ਨੂੰ ਦੇ ਉਹ ਫਿਰ ਆਇਆ ਨਹੀਂ ਵਿਚਾਰਾ। ਮੈਂ ਪਹਿਲੀ ਵਾਰੀ। ਹਾਂ, ਉਹ ਕਿਸੇ ਉਹਨਾਂ ਨੇ ਆਇਆ ਕੱਟਣੇ ਨਹੀਂ।
ਆ ਵੀ ਅੱਗੇ ਚਿੱਟੀਆਂ ਅੱਖਾਂ ਦਾ ਬੱਕਰਾ ਬਈ। ਅੱਗੇ ਆਵੇਗੀ ਆ ਬੱਕਰਾ, ਇਹ ਵੀ ਘੋਨਾ ਬਈ, ਫੁੱਲ ਸਪੋਰਟਲੈਸ, ਫੁੱਲ ਸਪੋਰਟਲੈਸ ਆ ਬਈ। ਕੁਆਲਿਟੀ ਚੈੱਕ ਕਰ ਲਓ ਜਾਨਵਰ ਦੀ, ਪੂਰੇ ਖੜੇ ਕੰਨਾਂ ਦੇ ਵਿੱਚ ਹੈ। ਤੇ ਬਾਅਦ ਚ ਪਤਾ ਲੱਗਣਾ ਵੀ ਕਿਹੜਾ ਕਿਹੜੇ ਨੰਬਰ ਤੇ ਆਉਂਦਾ, ਕਿਹੜਾ ਪਹਿਲੇ ਤੇ ਆਉਂਦਾ, ਕਿਹੜਾ ਦੂਜੇ।
ਕਿੰਨੇ ਬੰਦੇ ਜੁੜ ਗਏ?
ਪੰਜ ਵੀ ਜੁੜੇ। ਹਾਂ, ਠੀਕ ਹਜ਼ਾਰ ਕੀ ਆਪਣੇ Brar Barbari Goat Farm ਆ। ਤੇ ਲਾਈਵ ਤੁਸੀਂ ਮੇਲਾ ਦੇਖ ਸਕਦੇ ਹੋ ਵੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਵੀ ਸਾਰਿਆਂ ਤੱਕ ਪਹੁੰਚ ਜੇ ਵੀਡੀਓ। ਚੰਗੇ ਜਿਹੜੇ ਮੁਕਾਬਲੇ ਹੋ ਰਹੇ ਆ, ਚੰਗੇ ਬੱਕਰੇ ਜਿਹੜੇ ਵਿੱਚ ਆ ਰਹੇ ਆ ਇਹਦੇ ਰਿੰਗ ਦੇ ਵਿੱਚ, ਖੀਰੇ ਬੱਚੇ ਆ ਵੀ, ਫੁੱਲ ਸਪੋਰਟਲੈਸ, ਚਿੱਟਾ ਰੰਗ ਦੇਖੋਗੇ। ਤੇ ਇੱਧਰ ਵੀ ਜੱਜਮੈਂਟ ਹੁੰਦੀ ਇਹਨਾਂ ਦੀ।
ਤੇ ਜਿਹੜੇ ਵੀਰ ਬਈ ਜੁੜ ਚੁੱਕੇ ਆਪਣੀ ਵੀਡੀਓ ਨਾਲ, ਤੇ ਕਮੈਂਟ ਵੀ ਜਰੂਰ ਕਰਿਓ ਬਈ ਕਿਵੇਂ ਲੱਗ ਰਹੀ ਵੀਡੀਓ ਤੇ ਕਿੱਥੋਂ ਕਿੱਥੋਂ ਤੁਸੀਂ ਮੇਲਾ ਜਿਹੜਾ ਦੇਖ ਰਹੇ ਹੋ ਬਈ। ਸੂਰੇ ਵਾਲੇ ਪਿੰਡ ਦਾ ਚੱਲੀ ਜਾਂਦਾ ਮੇਲਾ ਬੱਕਰੀਆਂ ਦਾ, ਬਰਬਰੀ ਬੱਕਰਿਆਂ ਦਾ, ਖੀਰੇ ਬੱਕਰੇ ਜਿਹੜੇ ਵੀ ਉਹਨਾਂ ਦਾ ਮੁਕਾਬਲਾ ਚੱਲੀ ਜਾਂਦਾ ਤੇ ਪੁਆਇੰਟ ਜਿਹੜੇ ਨੋਟ ਹੋਈ ਜਾਂਦੇ ਆ। ਕਰੋ ਚੈੱਕ ਵੀ, ਕਮੈਂਟ ਜਰੂਰ ਕਰੋ ਤੇ ਇਹ ਵੀ ਦੱਸੋ ਵੀਡੀਓ ਵਧੀਆ ਸਾਫ਼ ਆ ਰਹੀ ਹੈ, ਕਲੀਅਰ ਆ ਰਹੀ ਹੈ। ਹਾਂਜੀ ਕੁਲਦੀਪ ਸਿੰਘ ਜੀ, ਕਿੱਥੋਂ ਦੇਖ ਰਹੇ ਹੋ ਲਾਈਵ? ਕਮੈਂਟ ਜਰੂਰ ਕਰਿਓ ਜੀ। ਤੇ ਆਪਾਂ ਨਾਮ ਵੀ ਜਰੂਰ ਬੋਲਾਂਗੇ ਜਿਹੜੇ ਵੀਰ ਕਮੈਂਟ ਕਰੀ ਜਾਂਦੇ ਆ। ਮਾਨਸਾ ਤੋਂ ਆ ਬਈ ਕੁਲਦੀਪ ਸਿੰਘ, ਬਹੁਤ ਬਹੁਤ ਧੰਨਵਾਦ ਬਈ ਕੁਲਦੀਪ। ਮਾਨਸਾ ਤੋਂ ਬਾਈ ਜਿਹੜਾ ਹੈ ਲਾਈਵ ਮੇਲੇ ਦਾ ਆਨੰਦ ਮਾਣ ਰਿਹਾ। ਖੀਰੇ ਬੱਕਰਿਆਂ ਦਾ ਮੁਕਾਬਲਾ ਚੱਲੀ ਜਾਂਦਾ ਬਈ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਵੀ। ਤੇ ਕੱਲੇ ਕੱਲੇ ਬੱਕਰੇ ਦੇ ਬਈ ਪੁਆਇੰਟ ਜਿਹੜੇ ਨੋਟ ਕਰੀ ਜਾਂਦੇ ਆ ਜੱਜ, ਤੇ ਬਾਅਦ ਦੇ ਵਿੱਚ ਜਿਹੜੇ ਪਤਾ ਲੱਗਣਾ ਵੀ ਕਿਹੜਾ ਕਿਹੜੇ ਨੰਬਰ ਤੇ ਆਉਂਦਾ। ਤੇ ਹੋਰ ਵੀ ਜਿਹੜੇ ਵੀ ਆਪਣੇ ਚੈਨਲ ਨਾਲ ਜੁੜੇ ਆ, ਮੇਲਾ ਜ਼ਰੂਰ ਦੇਖੋ, ਲਾਈਵ ਚੱਲੀ ਜਾਂਦਾ ਮੇਲਾ। ਤੇ ਹੋਰ ਵੀ ਜਿਹੜੇ ਬਈ ਬਾਈ ਦੇਖੀ ਜਾਂਦੇ ਲਾਈਵ, ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਜਿਹੜਾ ਮੇਲਾ ਤੁਸੀਂ ਦੇਖ ਰਹੇ ਹੋ। 20-25 ਜਣੇ ਜਿਹੜੇ ਆਪਣੇ ਨਾਲ ਜੁੜ ਚੁੱਕੇ ਆ, ਤੇ ਅੱਗੇ ਵੀ ਜਿਹੜੇ ਵੀਡੀਓ ਪਹੁੰਚ ਸਕੇ ਕਮੈਂਟ ਵੀ ਜ਼ਰੂਰ ਕਰੋ ਤੇ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ, ਤਾਂ ਜੋ ਘਰੇ ਬੈਠੇ ਸਾਰੇ ਮੇਲੇ ਦਾ ਜਿਹੜਾ ਆਨੰਦ ਮਾਣ ਸਕਣ। ਤੇ ਚੰਗੇ ਬੱਚੇ ਆ ਬਰਬਰੀ ਦੇ ਜਿਹੜੇ ਮੇਲੇ ਵਿੱਚ ਪਾਏ ਗਏ ਆ, ਖੀਰੇ ਬੱਕਰੇ ਆ ਸਾਰੇ।
ਕੱਲੀ ਕੱਲੀ ਚੀਜ਼ ਚੈੱਕ ਹੋਈ ਨੇ, ਨਹੁੰ ਵਗੈਰਾ ਵੀ ਚੈੱਕ ਕੀਤੇ ਆ। ਕੱਲਾ ਕੱਲਾ ਪੁਆਇੰਟ ਜਿਹੜਾ ਜੁੜਨਾ ਬਈ, ਫੇਰ ਹੀ ਜਿਹੜੇ ਕੰਪੀਟੀਸ਼ਨ ਚ ਆਉਣੇ ਆ ਬੱਕਰੇ। ਕੱਲਾ ਕੱਲਾ ਪੁਆਇੰਟ ਜਿਹੜਾ ਆਉਂਦਾ।
ਉਹਦਾ ਨਾਮ ਬਣ
ਉਹ ਖੜਾ ਚੁੱਕਿਆ ਦਾ ਯਾਰ।
ਜਾਵੜਾ ਕਿ ਲੈ ਜਾ।
ਅੱਗੇ ਦਰਸ਼ਕ ਵੀ ਦੇਖ ਸਕਦੇ, ਬਹੁਤ ਜ਼ਿਆਦਾ ਜਿਹੜੇ ਆਏ ਆ ਮੇਲਾ ਵੇਖਣ, ਰਿੰਗ ਦੇ ਬਾਹਰ ਖੜੇ ਆ ਤੇ ਆਪਾਂ ਰਿੰਗ ਦੇ ਅੰਦਰੋਂ ਸਾਰਾ ਮੇਲਾ ਜਿਹੜਾ ਤੁਹਾਨੂੰ ਲਾਈਵ ਦਿਖਾਈ ਜਾਂਦੇ ਆ। ਬੱਕਰੇ ਵੀ ਸਿਰੇ ਤੋਂ ਸਿਰੇ ਆਏ ਆ ਸਾਰੇ,
ਖਰਖਰਾ ਲਿਆਓ ਨਾਲ ਖਰਖਰਾ।
ਚਿੱਟੀਆਂ ਅੱਖਾਂ ਦੇ ਦੂਜੇ ਵੀ।
ਪਿੰਡ ਸੂਰੇਵਾਲਾ ਬੱਕਰਾ ਮੰਡੀ ਪੰਜਾਬ ਇਹ ਜਿਹੜਾ ਆਪਣਾ ਫੇਸਬੁੱਕ ਤੇ
ਦੇਖੋ ਵੀ ਤੋਰ ਬੱਕਰੇ ਦੀ।
ਪਹਿਲਾ ਜਿਹੜਾ ਬਾਈ ਅੱਗੇ ਨੇ।
ਅਮਨ ਬਾਈ ਸਾਈਡ ਤੇ ਸਾਹਮਣੇ ਹੋ ਜਾ।
ਗੋੜੇ। ਪਾਣੀ
ਤੇ ਦੇਖੋ ਇਧਰੋਂ ਮੇਲਾ ਵੀ ਤੇ ਰੌਣਕ ਵੀ ਦੇਖ ਲਓ ਮੇਲੇ ਦੀ। ਦਰਸ਼ਕ ਵੀ ਜਿਹੜੇ ਪਹੁੰਚ ਚੁੱਕੇ ਆ ਮੇਲਾ ਦੇਖਣ ਨੂੰ। ਰਿੰਗ ਦੇ ਵਿੱਚ ਬੱਕਰੇ ਖੜੇ ਆ ਤੇ ਜੱਜਮੈਂਟ ਹੋਈ ਜਾਂਦੀ ਕੱਲੇ ਕੱਲੇ ਬੱਕਰੇ ਦੀ ਤੇ ਰੌਣਕ ਦੇਖ ਲਓ ਮੇਲੇ ਦੀ। ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦੱਸ ਦਈਏ, ਪਿੰਡ ਸੂਰੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਲਾਈਵ ਚੱਲੀ ਜਾਂਦਾ ਮੇਲਾ ਤੇ ਪਹਿਲੇ ਮੁਕਾਬਲੇ ਜਿਹੜੇ ਹੋਈ ਜਾਂਦੇ ਆ ਖੀਰੇ ਬੱਕਰੇ। ਦੇਖੋ ਵੀ ਬੱਕਰਾ ਚਿੱਟੀਆਂ ਅੱਖਾਂ ਦਾ, ਫੁੱਲ ਸਪੋਟਲੈਸ, ਚਿੱਟੇ ਰੰਗ ਦੇ ਵਿੱਚ। ਆਸੇ ਪਾਸੇ ਤੁਸੀਂ ਰੌਣਕ ਵੀ ਦੇਖ ਸਕਦੇ ਹੋ ਮੇਲੇ ਦੀ।
ਬਹੁਤ ਵਧੀਆ ਆਪਾਂ ਦੇਖ ਰਹੇ ਹਾਂ ਵੀ ਆਨੰਦ, ਦਰਸ਼ਕ ਵੀਰ ਵੀ ਆਸੇ ਪਾਸੇ ਆਪਾਂ ਦੇਖ ਰਹੇ ਹਾਂ।
ਆ ਵੀ ਚਿੱਟੀਆਂ ਅੱਖਾਂ ਵਾਲਾ ਬੱਕਰਾ ਵੀ।
ਪਹਿਲਾ ਰਾਉਂਡ ਰਿੰਗ ਨੰਬਰ 2 ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਖੀਰੇ ਬੱਕਰੇ ਬਰਬਰੀ ਨਸਲ, ਥੋੜੇ ਬੱਕਰੇ ਜਿਹੜੇ ਹੁਣ ਬਾਕੀ ਹੈ। ਜੱਜ ਸਾਹਿਬਾਨ ਸਾਡੇ ਅੱਜ ਦੇ ਇਸ ਮੇਲੇ ਤੇ ਆਪਣੀ ਵੱਡੀ ਭੂਮਿਕਾ ਨਿਭਾ ਰਹੇ ਨੇ, ਵੱਡੀਆਂ ਡਿਊਟੀਆਂ ਦੇ ਰਹੇ ਨੇ। ਵਰਿੰਦਰਪਾਲ ਸਿੰਘ ਜੀ ਸਾਡੇ ਜੱਜ ਸਾਹਿਬਾਨ, ਅਰਸ਼ਦੀਪ ਸਿੰਘ ਜੀ, ਪ੍ਰੀਤਮ ਸਿੰਘ ਜੀ, ਕ੍ਰਿਸ਼ਨ ਸਿੰਘ ਜੀ, ਬਲਰਾਜ ਸਿੰਘ ਜੀ, ਰਜਿੰਦਰ ਸਿੰਘ ਜੀ ਸਾਡੇ ਜੱਜ ਸਾਹਿਬਾਨ ਨੇ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਹੀ ਜੱਜ ਸਾਹਿਬਾਨਾਂ ਦਾ। ਪਿੰਡ ਸੂਰੇਵਾਲੇ ਦੇ ਵਿੱਚ ਜਿਹੜਾ ਪਹਿਲਾ ਮੇਲਾ ਆਪਾਂ ਦੇਖ ਰਹੇ ਹਾਂ, ਬੱਕਰੀ ਮੇਲਾ,
ਬਰਬਰੀ ਨਸਲ ਦੀਆਂ ਬੱਕਰੀਆਂ ਤੇ ਬਰਬਰੀ ਨਸਲ ਦੇ ਬੱਕਰੇ,
ਖੀਰੇ ਬੱਕਰੇ ਤੇ ਖੀਰੀਆਂ ਬੱਕਰੀਆਂ।
ਇਹ ਬੱਕਰਿਆਂ ਦਾ ਜਿਹੜਾ
2 ਨੰਬਰ ਰਿੰਗ ਦੇ ਵਿੱਚ ਆਪਾਂ ਦੇਖ ਰਹੇ ਹਾਂ ਮੁਕਾਬਲਾ ਹੋ ਰਿਹਾ ਹੈ।
ਪਹਿਲਾ ਰਾਉਂਡ ਹੈ। ਪਹਿਲੇ ਰਾਉਂਡ ਦੇ ਵਿੱਚ ਦੇਖਦੇ ਹਾਂ ਵੀ ਆਪਾਂ ਕੌਣ ਬਾਜੀ ਮਾਰਦਾ ਹੈ। ਫਿਰ ਸਮੇਂ ਸਮੇਂ ਦੇ ਨਾਲ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਦਿੰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਆ ਸਾਡੇ ਸਾਰੇ ਸਾਥੀਆਂ ਦਾ। ਮੰਚ ਤੇ ਬਿਰਾਜਮਾਨ ਸਾਡੀਆਂ ਸਾਰੀਆਂ ਸਤਿਕਾਰਯੋਗ ਮਹਾਨ ਸ਼ਖਸੀਅਤਾਂ ਦਾ ਵੀ ਧੰਨਵਾਦ ਕਰਾਂਗੇ। ਸਾਡੇ ਸਰਪੰਚ ਸਾਹਿਬ ਪਹੁੰਚੇ ਹੋਏ ਹੈ, ਗੁਰਮੇਲ ਸਿੰਘ ਜੀ ਸਰਪੰਚ ਸਾਹਿਬ, ਸਮੁੱਚੀ ਗ੍ਰਾਮ ਪੰਚਾਇਤ ਪਿੰਡ ਸੂਰੇਵਾਲਾ, ਬਹੁਤ ਬਹੁਤ ਧੰਨਵਾਦ ਹੈ ਸਮੁੱਚੇ ਨਗਰ ਦਾ। ਪਹਿਲਾ ਬੱਕਰੀ ਮੇਲਾ ਕਰਵਾਇਆ ਬਾਈਆਂ ਨੇ ਤੇ ਪਹਿਲੇ ਬੱਕਰੀ ਮੇਲੇ ਤੇ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦੇ ਵਿੱਚੋਂ ਦੇਖ ਲਓ ਵੀ ਜਾਨਵਰ ਸਾਡੇ ਭਰਾ ਲੈ ਕੇ ਪਹੁੰਚੇ ਹੈ।
ਜੱਜਮੈਂਟ ਹੋਈ ਜਾਂਦੀ ਵੀ ਬੱਕਰਿਆਂ ਦੀ। ਜਾਨਵਰ ਆਪਾਂ ਨਾਲ ਨਾਲ ਤੁਹਾਨੂੰ ਚੈੱਕ ਕਰਾਈ ਜਾਂਦੇ ਆ, ਜਿਹੜੇ ਪੁਆਇੰਟ ਨੋਟ ਹੋਈ ਜਾਂਦੇ ਆ। ਅੱਗੇ ਇਹਦਾ ਵਾਰੀ ਆ ਗਈ ਬੱਕਰੇ ਦੀ।
ਚਿੱਟੇ ਚਿੱਟੇ ਰੰਗ ਦੇ ਖੀਰੇ ਬੱਕਰੇ ਵੀ ਰਿੰਗ ਦੇ ਵਿੱਚ ਆਏ ਆ। ਬਹੁਤ ਸੋਹਣੇ ਜਾਨਵਰ ਆ ਸਾਰਿਆਂ ਦੇ। ਤੇ ਮੁਕਾਬਲੇ ਦੇ ਵਿੱਚੋਂ ਪਤਾ ਲੱਗਣਾ ਵੀ ਕਿਹੜਾ ਅੱਗੇ ਜਾਂਦਾ। ਚਿੱਟੀਆਂ ਅੱਖਾਂ ਦਾ ਬੱਕਰਾ ਦੇਖੋ। ਵੇਖੋ ਵੀ ਬਰਬਰੀ ਚੰਗੀ ਕੁਆਲਿਟੀ ਦਾ। ਦੇਖੋ ਫਿਰ ਵੇਖਦੇ ਆਪਾਂ ਕਿਹੜੇ ਨੰਬਰ ਤੇ ਆਉਂਦਾ। ਕੰਨਾਂ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਛੋਟੇ ਕੰਨਾਂ ਦਾ ਬੱਕਰਾ ਵੀ। ਜੱਸਾ ਮਾਨਸਾ ਵੀ ਆਪਣੇ ਨਾਲ ਜੁੜ ਚੁੱਕਿਆ ਲਾਈਵ ਦੇ ਵਿੱਚ। ਤੇ ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਬਾਈ ਵੇਖੀ ਜਾਂਦੇ ਤੁਸੀਂ ਲਾਈਵ ਜਿਹੜਾ ਮੇਲਾ ਵੇਖੀ ਜਾਂਦੇ। ਤੇ ਆਪਾਂ ਤੁਹਾਨੂੰ ਲਾਈਵ ਦਿਖਾਈ ਚੱਲਾਂਗੇ ਮੇਲਾ।
ਆਪਣਾ ਨਾਮ ਲਿਖ ਕੇ ਵੀ ਤੁਸੀਂ ਜਿਹੜਾ ਕਮੈਂਟ ਕਰ ਸਕਦੇ ਹੋ ਤੇ ਆਪਣਾ ਏਰੀਆ ਵੀ ਦੱਸ ਸਕਦੇ ਹੋ ਕਿਹੜੇ ਏਰੀਏ ਤੋਂ ਜਿਹੜਾ ਮੇਲਾ ਤੁਸੀਂ ਲਾਈਵ ਦੇਖੀ ਜਾਂਦੇ ਹੋ। ਬਸ ਇੱਕ ਬੱਕਰਾ ਰਹਿ ਗਿਆ ਵੀ, ਉਸ ਤੋਂ ਬਾਅਦ ਇਹ ਜਿਹੜੇ ਇਹਨਾਂ ਦੀ ਚੋਣ ਹੋਣੀ ਹੈ ਵੀ ਕਿਹੜੇ ਕਿਹੜੇ ਬੱਕਰੇ ਕਿਹੜੇ ਕਿਹੜੇ ਨੰਬਰ ਤੇ ਆਉਣਗੇ। ਆ ਵੀ ਖੀਰਾ ਬੱਕਰਾ ਚਿੱਟੀਆਂ ਅੱਖਾਂ ਦਾ, ਇਹਦੀ ਤੋਰ ਜਿਹੜੀ ਹੁਣ ਨੋਟ ਕੀਤੀ ਜਾਣੀ ਆ ਵੀ ਤੋਰ ਕਿਵੇਂ ਦੀ ਹੈ ਬੱਕਰੇ ਦੀ। ਬੋਡੀ weight ਦਾ ਬਹੁਤ ਵਧੀਆ ਬੱਕਰਾ, ਵੀ ਤੋਰ ਤੇ ਪਤਾ ਲੱਗਣਾ ਵੀ ਕਿਵੇਂ ਦੀ ਤੋਰ ਆ, ਕਿਵੇਂ ਦੀ ਖੜਨੀ ਆ।
ਉਧਰ ਨੂੰ ਲੈ ਜਾ।
ਲੰਮਾ ਲੈ ਜਾ ਵੀ। ਦੇਖੋ ਵੀ ਸਮਝ ਨਹੀਂ ਆਈ ਵੀਰ, ਗੋਲਡ ਕਿਵੇਂ? ਖੀਰੇ ਬੱਕਰੇ ਦਾ ਮੁਕਾਬਲਾ ਵੀ ਲਾਲ ਗੁਲਦਾਰ ਚਿੱਟੇ ਰੰਗ ਕੋਈ ਵੀ ਹੋਵੇ, ਮੁਕਾਬਲੇ ਅਲੱਗ-ਅਲੱਗ ਹੋਣੇ ਆ। ਖੀਰਿਆਂ ਦੇ, ਦੋ ਦੰਦ ਦੇ, ਚਾਰ ਦੰਦ ਦੇ, ਛੇ ਦੰਦ ਦੇ, ਅੱਠ ਦੰਦ ਦੇ, ਸਾਰਿਆਂ ਦੇ ਅਲੱਗ-ਅਲੱਗ ਹੋਣੇ ਆ। ਤੇ ਰਿੰਗ ਦੇ ਵਿੱਚ ਇਕੱਲੇ-ਇਕੱਲੇ ਜਿਹੜੇ ਆ ਪਾਏ ਜਾਣਗੇ, ਬੱਕਰੇ ਅੱਡ, ਬੱਕਰੀਆਂ ਅੱਡ, ਸਾਰਿਆਂ ਦੇ ਮੁਕਾਬਲੇ ਜਿਹੜੇ ਆ ਹੋਣੇ ਆ ਲਾਈਵ ਬਈ। ਦੇਖੋ ਵੀ ਤੋਰ ਬੱਕਰੇ ਦੀ, ਚੰਗੇ ਬਾਡੀ weight ਦਾ, ਤੇ ਤੋਰ ਚੈੱਕ ਕਰ ਲਓ ਬੱਕਰੇ ਦੀ। ਤੇ ਇਹਨਾਂ ਦੇ ਹਿਸਾਬ ਨਾਲ ਜਿਹੜੇ ਆ ਨੰਬਰ ਐਡ ਹੋਣੇ ਆ ਬਈ। ਇਧਰੋਂ ਦੇਖੋ ਵੀ ਜਿਹੜੇ ਦਰਸ਼ਕ ਮੇਲਾ ਵੇਖਣ ਆਏ ਆ। ਤੇ ਆਹ ਬੱਕਰਾ ਰਹਿ ਗਿਆ ਗਾ।
ਦੇਖੋ ਜੀ। ਦੇਖੋ ਵੀ ਦਰਸ਼ਕ, ਲਾਈਵ ਜਿਹੜਾ ਮੇਲਾ ਵੇਖੀ ਜਾਂਦੇ। ਰਾਘਵ ਮਿੱਤਲ ਨੇ ਕਮੈਂਟ ਕੀਤਾ ਵੀਰੇ, ਸਮਝ ਨਹੀਂ ਆਈ, ਦੁਬਾਰਾ ਕਰਿਓ ਕਮੈਂਟ। ਤੇ ਇੱਧਰ ਜਿਹੜਾ ਵੀ ਫੈਸਲਾ ਹੋਈ ਜਾਂਦਾ, ਇਦੋਂ ਬਾਅਦ ਪਤਾ ਲੱਗਣਾ ਵੀ ਕਿੰਨੇ ਕੁ ਬੱਕਰੇ ਇਸ ਵਾਰ ਰਿੰਗ ਤੋਂ ਬਾਹਰ ਹੋਣਗੇ ਤੇ ਕਿੰਨੇ ਬਾਕੀ ਰਹਿ ਜਾਣਗੇ। ਤੇ ਉਸ ਤੋਂ ਬਾਅਦ ਫਿਰ ਜਿਹੜੇ ਬੱਕਰੇ ਨੰਬਰ ਵਾਈਜ਼ ਜਿਹੜੇ ਆਉਣਗੇ ਤੇ ਪਤਾ ਲੱਗਣਾ ਵੀ ਕਿਹੜਾ ਕਿੰਨੇ ਨੰਬਰ ਤੇ ਆ ਗਿਆ ਤੇ ਜੱਜਮੈਂਟ ਹੋਣੀ ਹੈ ਸਾਰੀ। ਤੇ ਬਾਕੀ ਵੀ ਇੱਕ ਵਾਰ ਆਪਾਂ ਲਾਈਵ ਜਿਹੜਾ ਹੈ ਤੇ ਦੁਬਾਰਾ ਫੇਰ ਆਪਾਂ ਲਾਈਵ ਹੋਵਾਂਗੇ ਜਦੋਂ ਬਈ ਦੁਬਾਰੇ ਜੱਜਮੈਂਟ ਹੋਊਗੀ। ਤੇ ਮੇਲਾ ਆਪਾਂ ਬਣੇ ਰਹੋ ਜੇ। ਤੇ ਰਿੰਗ ਦੇ ਵਿੱਚ ਵੀ ਬਾਈ ਵੇਟ ਕਰ ਰਹੇ ਆ ਵੀ ਕਿਹੜਾ ਕਿਹੜੇ ਨੰਬਰ ਤੇ ਆਊ, ਤੇ ਕੱਲੇ ਕੱਲੇ ਦੀ ਚੋਣ ਹੋਣੀ ਆ ਤੇ ਵੇਟ ਹੋਈ ਜਾਂਦੀ, ਪਤਾ ਲੱਗਣਾ ਵੀ ਕਿਹੜਾ ਪਹਿਲੇ ਤੇ ਆਉਣਾ, ਕਿਹੜਾ ਦੂਜੇ ਤੇ। ਤੇ ਜਾਨਵਰ ਸਾਰਿਆਂ ਦੇ ਚੰਗੇ ਆ ਵੀ, ਬਹੁਤ ਚੰਗੇ ਜਾਨਵਰ ਆ। ਤੇ ਬਾਕੀ ਆਪਾਂ ਵੀ ਰੁਕ ਕੇ ਜਿਹੜਾ ਲਾਈਵ ਸਟਾਰਟ ਕਰਦੇ ਆ ਤੇ ਦੁਬਾਰੇ ਜਿਹੜੇ ਜੱਜਮੈਂਟ ਹੋਣੀ ਆ ਆਪਾਂ ਤੁਹਾਨੂੰ ਫੇਰ ਲਾਈਵ ਦਿਖਾਵਾਂਗੇ।